ਚਟਨੀ ਖਾ ਕੇ ਕਰੇ ਗੁਜ਼ਾਰੇ, ਚਟਨੀ ਖਾ ਕੇ ਕਰੇ ਗੁਜ਼ਾਰੇ, ਰਗੜ ਗੰਢੇ ਦੀਆਂ ਭੂਖਾਂ ਨੀ। ਥੋੜ੍ਹੀ ਜਿਹੀ ਬਸ ਇੱਜ਼ਤ ਕਮਾਈ, ਬੋਲੇ ਨਾਲ ਰਸੂਖਾਂ। ਵੱਜੀਆਂ ਚੋਟਾਂ ਤੇ ਵੀਰ ਮਾਰਦੇ ਫੂਕਾਂ, ਵੱਜੀਆਂ ਚੋਟਾਂ ਤੇ ਵੀਰ ਮਾਰਦੇ ਫੂਕਾਂ, ਵੱਜੀਆਂ ਚੋਟਾਂ ਤੇ ਵੀਰ ਮਾਰਦੇ ਫੂਕਾਂ, ਵੱਜੀਆਂ ਚੋਟਾਂ ਤੇ। ਜੇ ਮੁੰਡਿਆ ਮੈਂ ਸੋਹਣੀ ਲੱਗਦੀ, ਦੇਖ ਲੈ ਮੂਹਰੇ ਬਹਿ ਕੇ। ਜੇ ਮੈਂ ਤੈਨੂੰ ਬਾਹਲੀ ਜੱਚਦੀ, ਲੈ ਜਾ ਲਾਵਾਂ ਲੈ ਕੇ। ਸੱਸ ਮੇਰੀ ਨੂੰ ਮਾਂ ਤੇਰੀ ਨੂੰ ਪੁੱਛ ਲੈ ਕੋਲ ਬਿਠਾ ਕੇ। ਸੁਰਖੀ ਬਿੰਦੀ ਪਰਸ ਮੋਢੇ ਤੇ, ਕਰੂ ਨੌਕਰੀ ਆ ਕੇ। ਤੂੰ ਬਣਾ ਲਈ ਚਾਹ ਸਵੇਰੇ, ਬੇਬੇ ਲਾਊ ਤੜਕੇ। ਪੜ੍ਹੀਆਂ ਲਿਖੀਆਂ ਦੇ ਹੱਥ ਨੀ ਲੱਗਦੇ ਰੜਕੇ, ਪੜ੍ਹੀਆਂ ਲਿਖੀਆਂ ਦੇ ਹੱਥ ਨੀ ਲੱਗਦੇ ਰੜਕੇ, ਪੜ੍ਹੀਆਂ ਲਿਖੀਆਂ ਦੇ ਹੱਥ ਨੀ ਲੱਗਦੇ ਰੜਕੇ, ਪੜ੍ਹੀਆਂ ਲਿਖੀਆਂ ਦੇ। ਕਾਹਦੀ ਚੰਨ ਚਾਨਣੀ ਰਾਤ ਚਾਨਣ ਹੋਣ ਲੱਗ ਪਿਆ, ਕਾਹਦੀ ਚੰਨ ਚਾਨਣੀ ਰਾਤ ਚਾਨਣ ਹੋਣ ਲੱਗ ਪਿਆ। ਮੈਂ ਦੋ ਮਾਰੇ ਲਲਕਾਰੇ ਨੀ ਉਹ ਰੋਣ ਲੱਗ ਪਿਆ, ਮੈਂ ਦੋ ਮਾਰੇ ਲਲਕਾਰੇ ਨੀ ਉਹ ਰੋਣ ਲੱਗ ਪਿਆ, ਨੀ ਮੈਂ ਦੋ ਮਾਰੇ ਲਲਕਾਰੇ ਨੀ ਉਹ ਰੋਣ ਲੱਗ ਪਿਆ। ਅੱਗੇ ਤਾਂ ਹੁਣ ਤੱਕ ਚੱਲੀਆਂ ਸੀ ਤੇਰੀਆਂ, ਅੱਗੇ ਤਾਂ ਹੁਣ ਤੱਕ ਚੱਲੀਆਂ ਸੀ ਤੇਰੀਆਂ, ਹੁਣ ਚੱਲਣਗੀਆਂ ਮੇਰੀਆਂ ਵੇ। ਤੂੰ ਤਾਂ ਲਾਟੂ ਦੀ ਤਰ੍ਹਾਂ ਘੁੰਮੇਗਾ ਕਮੇਰੀਆਂ ਵੇ, ਤੂੰ ਤਾਂ ਲਾਟੂ ਦੀ ਤਰ੍ਹਾਂ ਘੁੰਮੇਗਾ ਕਮੇਰੀਆਂ ਵੇ, ਤੂੰ ਤਾਂ ਲਾਟੂ ਦੀ ਤਰ੍ਹਾਂ ਘੁੰਮੇਗਾ ਕਮੇਰੀਆਂ ਵੇ। ਅਮਲੀ ਨੂੰ ਕੀ ਵਿਆਹੀ ਭੈਣੋ ਭੁੱਕੀ ਡੋਡੇ ਖਾਂਦਾ, ਅਮਲੀ ਨੂੰ ਕੀ ਵਿਆਹੀ ਭੈਣੋ ਭੁੱਕੀ ਡੋਡੇ ਖਾਂਦਾ। ਜਦੋਂ ਪੁਲਿਸ ਫੜਨੇ ਨੂੰ ਆਉਂਦੀ ਪੇਟੀ ਥੱਲੇ ਵੜਦਾ। ਮੈਂ ਕਿਹਾ ਮੁਨਸ਼ੀ ਜੀ ਇਹ ਤਾਂ ਚੂਹੇ ਫੜਦਾ, ਮੈਂ ਕਿਹਾ ਮੁਨਸ਼ੀ ਜੀ ਇਹ ਤਾਂ ਚੂਹੇ ਫੜਦਾ, ਮੈਂ ਕਿਹਾ ਮੁਨਸ਼ੀ ਜੀ ਇਹ ਤਾਂ ਚੂਹੇ ਫੜਦਾ, ਮੈਂ ਕਿਹਾ ਮੁਨਸ਼ੀ ਜੀ। ਜੁੱਤੀ ਪਟਿਆਲੇ ਦੀ ਨਾਭੇ ਦੀਆਂ ਝਾਂਜਰਾਂ, ਜੁੱਤੀ ਪਟਿਆਲੇ ਦੀ ਨਾਭੇ ਦੀਆਂ ਝਾਂਜਰਾਂ, ਨਾਲੇ ਸੋਹਣੇ ਸੋਹਣੇ ਸੂਟ ਸਵਾਉਣ ਚੱਲੀ ਆਂ। ਨੀ ਮੈਂ ਚਾਵਾਂ ਨਾਲ ਪੁੱਤ ਨੂੰ ਵਿਆਹੁਣ ਚੱਲੀ ਆਂ, ਨੀ ਮੈਂ ਚਾਵਾਂ ਨਾਲ ਪੁੱਤ ਨੂੰ ਵਿਆਹੁਣ ਚੱਲੀ ਆਂ, ਨੀ ਮੈਂ ਚਾਵਾਂ ਨਾਲ ਪੁੱਤ ਨੂੰ ਵਿਆਹੁਣ ਚੱਲੀ ਆਂ। ਕੰਮ ਕੰਮ ਕੀ ਲਾਈਐ ਸੱਸੀਏ, ਕੰਮ ਨਾ ਕੋਈ ਵਾਲਾ।
ਕੰਮ ਕੰਮ ਕੀ ਲਾਈ ਐ ਸੱਸੀਏ, ਕੰਮ ਨਾ ਕੋਈ ਵਾਲਾ। ਨੀ ਚਾਰੇ ਤਾਂ ਮੈਂ ਮੱਝਾਂ ਚੋਈਆਂ, ਰੋਟੀ ਟੁੱਕ ਪਕਾਇਆ, ਸੱਸੀਏ ਤੂੰ ਵਿਗੜੀ, ਪੁੱਤ ਮਗਰ ਤੂੰ ਲਾਇਆ, ਸੱਸੀਏ ਤੂੰ ਵਿਗੜੀ, ਪੁੱਤ ਮਗਰ ਤੂੰ ਲਾਇਆ, ਸੱਸੀਏ ਤੂੰ ਵਿਗੜੀ, ਪੁੱਤ ਮਗਰ ਤੂੰ ਲਾਇਆ, ਸੱਸੀਏ ਤੂੰ ਵਿਗੜੀ। ਸਹੁਰੇ ਮੇਰੇ ਨੇ ਬਰਫੀ ਲਿਆਂਦੀ, ਸਹੁਰੇ ਮੇਰੇ ਨੇ ਬਰਫੀ ਲਿਆਂਦੀ, ਸੱਸ ਮੇਰੀ ਨੇ ਵੰਡੀ। ਸਭ ਨੂੰ ਦਿੱਤੀ ਪਾਈਆ ਪਾਈਆ, ਮੈਨੂੰ ਇੱਕੋ ਟਿੱਕੀ। ਸੱਸੇ ਨੀ ਤੇਰੀ ਜਾਨ ਨੂੰ ਮੈਂ ਪੇਟੀ ਓਹਲੇ ਪਿੱਟੀ, ਸੱਸੇ ਨੀ ਤੇਰੀ ਜਾਨ ਨੂੰ ਮੈਂ ਪੇਟੀ ਓਹਲੇ ਪਿੱਟੀ, ਸੱਸੇ ਨੀ ਤੇਰੀ ਜਾਨ ਨੂੰ ਮੈਂ ਪੇਟੀ ਓਹਲੇ ਪਿੱਟੀ। ਇਹ ਨਾ ਮੈਨੂੰ ਧੀ ਸਮਝਦੀ, ਮੈਂ ਤਾਂ ਸਮਝਦੀ ਮਾਂ। ਇਹ ਨਾ ਮੈਨੂੰ ਧੀ ਸਮਝਦੀ, ਮੈਂ ਤਾਂ ਸਮਝਦੀ ਮਾਂ। ਮੈਂ ਤਾਂ ਇਹਨੂੰ ਹਾਂਜੀ ਹਾਂਜੀ ਕਹਿੰਦੀ, ਇਹ ਕਹਿੰਦੀ ਨਾ ਨਾ। ਵੇ ਹਰ ਵੇਲੇ ਹੀ ਮਾਂ ਤੇਰੀ ਦਾ ਬਣਿਆ ਰਹਿੰਦਾ ਮੂੰਹ। ਵੇ ਮੈਂ ਸੱਸ ਕੁੱਟਣੀ, ਵਿੱਚ ਨਾ ਬੋਲੀ ਤੂੰ। ਵੇ ਮੈਂ ਸੱਸ ਕੁੱਟਣੀ, ਵਿੱਚ ਨਾ ਬੋਲੀ ਤੂੰ। ਵੇ ਤੇਰੀ ਮਾਂ ਕੁੱਟਣੀ, ਵਿੱਚ ਨਾ ਬੋਲੀ ਤੂੰ। ਵੇ ਮੈਂ ਸੱਸ ਕੁੱਟਣੀ, ਵਿੱਚ ਨਾ ਬੋਲੀ ਤੂੰ। ਬਣ ਕੇ ਪਟੋਲਾ ਮਾਸੀ ਆਈ, ਬਣ ਕੇ ਪਟੋਲਾ ਮਾਸੀ ਆਈ, ਗਲ ਸੋਨੇ ਦੀਆਂ ਤਾਰਾਂ, ਨੱਚਦੀ ਮਾਸੀ ਤੋਂ 5 ਰੁਪਈਏ ਵਾਰਾਂ, ਨੱਚਦੀ ਮਾਸੀ ਤੋਂ 5 ਰੁਪਈਏ ਵਾਰਾਂ, ਨੱਚਦੀ ਮਾਸੀ ਤੋਂ 5 ਰੁਪਈਏ ਵਾਰਾਂ।